Welcome back to another vlog. Hope ਤੁਸੀਂ ਸਾਰੇ ਘੈਂਟ ਹੋਵੋਗੇ। ਸੋ ਰਾਈਟ ਨਾਓ ਜੀ ਅੱਜ ਆ ਲੋਹੜੀ ਤੇ ਅੱਜ ਕਾਫੀ ਕਾਈਟਸ ਨਹੀਂ ਉੱਡ ਰਹੀਆਂ ਕਿਉਂਕਿ ਧੁੰਦ ਕਾਫੀ ਪਈ ਹੋਈ ਆ, ਤੇ ਜਿਸ ਤਰ੍ਹਾਂ ਹੀ ਧੁੰਦ ਹਟਦੀ ਆ ਫਿਰ ਆਪਾਂ ਵੀ ਗੁੱਡੀਆਂ ਉਡਾਉਣ ਚੱਲਦੇ ਆ, ਤੇ ਓਨਾ ਚਿਰ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਆਈਏ, ਫਿਰ ਤੁਹਾਨੂੰ ਮਿਲਦੇ ਆ ਆਪਾਂ ਗੁੱਡੀਆਂ ਉਡਾਉਂਦੇ।
ਮਾਰਦਾ ਖਾਂ।
ਕਿੰਨੂੰ ਨਾ ਵਧਾ ਯਾਰ, ਵਧਾਉਣਾ ਮੈਂ ਤੇ ਪਹਿਲਾਂ। ਵਧਾ ਵਧਾ ਵਧਾ, ਤਾਂ ਰੱਖ, ਤਾਂ ਰੱਖ ਗੁੱਡਾ।
ਓਏ ਆਪਣੇ ਤੇ ਗਾੜੀ ਗੁੱਡਾ ਹੀ ਪੇਚਾ ਕਿੰਨਾ ਲਾਉਣਾ? ਇੱਕ ਕੰਨੀ ਬੰਨ ਨਾ ਮਾੜੀ ਜਿਹੀ।
ਕੋਈ ਨਹੀਂ ਹੁੰਦਾ,
ਮੈਂ ਤਾਂ ਕਰਾਂਗੀ।
ਤਾਂ ਰੱਖ ਯਾਰ, ਪੇਚਾ ਲੱਗ ਜਾਣਾ ਹੀ ਅਜੇ, ਅਜੇ ਨਾ ਲਾਈ।
ਆ ਗਿਆ ਦਾ
ਆਵੇ ਇੱਕ ਹਰੀ ਜੀ ਉੱਡਣ ਦੀ ਹੈ। ਵਧਾ ਵਧਾ ਵਧਾ, ਪਤਾ ਹੀ ਨਹੀਂ ਲੱਗਣ ਦੇਣਾ ਧੁੰਦ ਦੇ ਕਿੱਧਰੋਂ ਆਈ ਕਿੱਧਰੋਂ ਗਈ।
ਡੋਰ ਬੜੀ ਘੈਂਟ ਵਾਲੀ ਹਰੀ।
ਆਹੋ ਡੋਰ ਵਧੀਆ ਆ, ਧਾਗਾ ਡੋਰ ਆ।
ਧਾਗਾ ਆ ਤਾਂ ਮੈਂ ਕਹਿਣਾ ਪਤਾ ਥੋੜੀ ਲੱਗਦਾ ਧਾਗਾ ਆ।
ਆਹੋ ਮਟੀਰੀਅਲ ਦੂਜਾ ਹੀ ਲੱਗਾ ਤੇ।
ਉਹ ਇੱਕ ਲਾਲ ਜੀ ਨਾ, ਉਹ ਵੀ ਇਦਾਂ ਲੱਗਦੀ।
ਹਾਂ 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 ਹਾਂ, ਉਹ ਉੱਪਰ ਪੇਚਾ ਲੱਗਣ ਦੇ ਹੀ, ਧਿਆਨ ਨਾਲ ਵੇਖ।
ਓਲੀ
ਉਹ ਤੁਹਾਡਾ ਨਾ
ਤੁਹਾਡਾ ਆ, ਸਾਡਾ ਨਹੀਂ ਆ।
ਉਹ ਸਾਡਾ ਤੇ ਲੋੜੀ ਦੀ
ਲਈ ਤੇ ਲੱਗ ਗਈ।
ਨਹੀਂ ਰਹਿਣ ਦੇ ਅਜੇ ਨਹੀਂ,
ਭਰਾ ਡੋਰ ਮਾੜੀ ਆ, ਆਂਦਾ ਪੇਚਾ ਲਾ।
ਤੇਰੀ ਭਲੀ ਫੋਕਸ ਹੀ ਨਹੀਂ ਹੁੰਦਾ।
ਇਹ ਚੱਲਦੇ ਨਹੀਂ ਆਪਾਂ ਹੱਥੋਂ ਛੱਡ ਦੇਣੀ।
ਲੈ ਛੱਡ ਦੇ ਹੱਥੋਂ, ਗਿਆ ਹੀ ਛੱਡਿਆ ਫਿਰ ਹੱਥੋਂ ਗਈ।
ਹੱਥੋਂ ਛੱਡਿਆ ਗਿਆ ਇਹ।
ਬਸ ਠੀਕ ਆ।
ਯਾਰ ਅੱਜ ਮਛਲੀ ਵੱਢਣ ਨਹੀਂ ਡਈ।
ਮਛਲੀ ਕੀ ਵੱਢਣ ਦੀ, ਛੜਕਾ ਤੇ ਮਾਰਿਆ ਨਹੀਂ ਇੱਕ ਹੀ ਛੜਕਾ ਦੇ ਦੇਣਾ ਤੇ ਗੁੱਡਾ ਵੇਖੀ ਕਿੱਥੇ ਪੈਣਾ ਇਹਦਾ।
ਆ ਯਾਰ ਗੁੰਝਲ ਜਿਹੜੀ ਆ।
ਆ ਗਈ ਓ ਤੇਰੀ ਭੈਣ ਨੂੰ, ਸਾਲੀ ਡੋਰੀ ਟੁੱਟ ਗਈ ਆ, ਡੋਰੀ ਟੁੱਟ ਗਈ ਆ।
ਓਏ
ਓਏ ਆਵੇ ਪਰੀ ਗਲੀ, ਪਰੀ ਫੜੀ ਨਹੀਂ ਆਣੀ ਪਰ।
ਯਾਰ ਘਰੇ ਘਰੇ ਵਧਾਉਂਦੇ ਵਧਾਉਂਦੇ ਨੇ ਗਾੜੀਆਂ।
ਗੁੱਡੇ ਦੇ ਧੁੱਪ ਜੀ ਨਿਕਲੂਗੀ ਨਾ ਫੇਰ ਉੱਡਣੇ ਆ।
ਲੈ ਵੀ ਮਿੱਤਰਾ, ਇੱਕ ਹੋਰ ਕਹਿੰਦੇ ਵਧਾ ਦਾ ਗੁੱਡਾ।
ਫੜ ਕਰ।
ਆ ਹਰਾ ਉਹੀ ਆ ਨਾ ਜਿਹੜਾ ਉੱਥੇ ਅੜਿਆ ਪਿਆ ਸੀ ਗੁੱਡਾ?
ਕਿਹੜਾ?
ਉਧਰ ਕੈਰ ਗੁੱਡਾ ਹੀ ਹਨਾ।
ਆਪਣਾ ਵੀ ਉੱਡ ਗਿਆ।
ਹਾਂ, ਫਲੈਰੀ ਵੀ ਆ ਗਈ ਉੱਤੇ।
ਪਰਾਂ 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 ਪਰਾਂ।
ਕਰਨ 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 ਫਲਾਰੀ ਗਈ।
ਉਹ ਗਈ ਫਲੈਰੀ। ਮਿਹਨਤਾਂ ਜਾਰੀ ਆ। ਉਹ ਨਹੀਂ, ਦੂਰ ਆ।
ਪੈ ਗਿਆ, ਆ ਗਿਆ, ਆ ਗਿਆ, ਆ ਗਿਆ, ਛੱਡ, ਆ ਗਿਆ, ਆ ਗਿਆ।
ਆ ਗਿਆ, ਆ ਗਿਆ। ਹਾਂ, ਡੋਰ ਪੈਣ ਦੀ ਥੱਲੇ। ਓਏ ਥੱਲੇ ਜਾ ਹੈਪੀ, ਹਾਵੇ ਡੋਰ ਪੈਣ ਦੀ।
ਨਾ ਨਾ, ਉਡੂੰਗਾ ਯਾਰ, ਰਹਿਣ ਦੇ।
ਓਏ ਇੱਥੇ ਡੋਰ ਪੈਣ ਦੀ ਆ।
ਚੜ ਗਈ, ਚੜ ਗਈ, ਲੰਘ ਰਹਿਣ ਦੇ, ਲੰਘ ਗਈ, ਲੰਘ ਗਈ।
ਲੰਘ ਗਈ ਹੁਣ, ਲੰਘ ਗਈ ਆ, ਲੰਘ ਗਈ। ਹਾਂ, ਥੱਲੇ ਡੋਰ ਪੈਣ ਦੀ ਸੀ ਗੁਰੂਆ।
ਕਿੱਥੇ ਢਾਲਿਆ ਇਹ?
ਟੈਂਕੀ 'ਚ।
ਲੈ ਕਿੱਧਰੋਂ ਦੀ ਆ?
ਇੱਧਰ ਦੀ, ਇੱਧਰ ਦੀ, ਇੱਧਰ ਦੀ। ਹਾਂ, ਚੱਲ ਬਤਾ ਦੇ ਇੱਕ ਵਾਰੀ। ਓਮਨਾ ਗੋਆ
ਟਿੰਕੂ ਟੇਪ ਨਹੀਂ ਫੜੀ।
ਗੁੱਡਾ ਬਹੁਤਾ ਸੈੱਟ ਹੀ ਓਏ। ਕੀ ਹੈਂ
ਆਵੇ ਕਰਨ ਹੈਗਾ ਆ। ਟਿੰਕੂ ਟੇਪ ਸੁੱਟੀ ਤਾਂ
ਲੱਗ ਗਿਆ ਪੇਚਾ? ਉਹ ਗਈ, ਉਹ
ਆ ਆ ਵੀ ਵਧਾਉਣਾ ਆ।
ਗਈ।
ਨਾ ਉਡੂ ਮੰਦਿਆ ਆ।
ਮਮਾ, ਆਪਾਂ ਵੀ ਵੱਡੀਏ ਵੱਡੀਏ।
ਹਲੋ, ਸੁਨੀਲ ਵਧਾਉਂਦਾ ਹੀ ਆ। ਨਹੀਂ ਨਹੀਂ,
ਜ਼ਿਆਦਾ ਨਹੀਂ ਮੈਂ ਚੱਲ ਗਿਆ।
ਆਹ ਵਾਢਾਂ ਕਿਹੜੀ ਚਮਕੀਲੀ ਜੀ?
ਇਹ ਵੱਡੀ।
ਆਹੋ, ਗੁੱਡੀ ਉੜੀ ਸੈੱਟ ਹੈ।
ਆ ਵਾਕਈ ਗੁਰੂਆ ਗੁੱਡੀ ਬਹੁਤੀ ਸੈੱਟ ਹੀ। ਕਿੱਥੋਂ ਲੈ ਕੇ ਆਏ ਗੁੱਡੇ? ਹੈਪੀ, ਪੈਰਾਂ 'ਚ ਡੋਰੀ ਓਏ।
ਗੁੱਡੇ ਜੱਗੀ ਤੋਂ ਨਾ ਦੇ।
ਓ ਗਈ ਓਏ। ਹਾਵੇ ਗਿਆ ਤੁਹਾਡੇ ਲਾਗੇ ਖੋਤੇ ਹੋ, ਹਾਵੇ ਗਿਆ। ਉਹਨੇ ਫੜ ਲਿਆ ਵਾ। ਹਾਵੇ ਜਵਾਕ ਨੇ ਫੜ ਲਿਆ ਗੁੱਡਾ। ਇੱਧਰ ਇੱਧਰ ਕਰਨ ਹੁਣ ਦੂਜੇ ਤੇ ਚੱਲੀਏ। ਹਾਵੇ ਆ ਜਿਹੜਾ ਵੱਡੇ ਵੱਡੇ ਵਾਲਾ।
ਵਧਾ ਲਈ ਗੁੱਡਾ ਮੈਂ।
ਵਧਾ ਲਾ, ਵਧਾ ਲਾ।
ਜਿੱਦਾਂ ਤੂੰ ਨਹੀਂ ਨਾ
ਮੈਂ ਕਿਹਾ ਕਲਿੱਪ ਕਲੁੱਪ ਇਕੱਠੀ ਕਰ ਲਈਏ। ਤੁਸੀਂ ਬਣਾਉਣ ਤੇ ਦੇ ਨਹੀਂ, ਹੁਣ ਮੈਨੂੰ ਆਪ ਹੀ ਇਕੱਠੀ ਕਰਨੀ ਪੈਣੀ ਆ।
ਗੁੱਡਾ ਵੱਡਾ ਦਾ
ਹਾਂ ਵੇ, ਕੈਨੇਡਾ ਗਿਆ ਈ, ਕਰ ਚੈੱਕ।
ਤੇ ਕਿਆ ਪਿਆ।
ਅਜੇ ਕਿੱਥੇ ਆ, ਸਾਈਡ ਤੇ ਰੱਖ ਦੇ। ਦੇਖੀਓ ਭਰਾਵਾ, ਉਹ ਗਈ ਦੂਜੀ
ਉਹ ਅੜਤਾ ਹਰਿਆ।
ਕਿਹੜੀ ਭਲਾ? ਹਰੀ ਜੀ
ਓਏ ਓਏ ਆਇਓ ਭਰਾ,
ਆਹੋ, ਚੱਲ ਗਈ।
ਦੱਸਿਆ ਦੁੱਸਿਆ ਹੀ ਨਹੀਂ ਗੁਰੂ ਕਾ ਕਦੋਂ ਫੇ।
ਆ ਵੀ ਲਾਓ ਕਿ ਤੁਸੀਂ ਹੁਣ ਏਦਾਂ ਹੀ ਕਰੀ ਜਾਣਾ। ਮੈਂ ਕਿਹਾ ਤੁਸੀਂ ਹੁਣ ਡਾ ਵੀ ਲਾਓਗੇ ਲੁੱਟੀ ਜਾਣੇ ਮੰਮਾ।
ਉਹਨਾਂ ਨੂੰ ਬਣਾ ਕੇ ਦਾ ਵੀ ਲੋੜ ਟੁੱਟ ਜਾਣੇ।
ਸਹੀ ਗੱਲ ਈ, ਲੈ ਟਿੱਕੇ ਲੱਗੇ ਆ।
ਇਹਨਾਂ ਦੇ ਬਣਾ, ਇਹਨਾਂ ਦੇ ਬਣਾ। ਤੁਸੀਂ ਡਾ ਵੀ ਲਾਓਗੇ ਮੰਮਾ, ਲੁੱਟੀ ਜਾਣੇ ਤੁਸੀਂ।
ਆ ਵੇ ਲੁੱਟ ਲੁੱਟ,
ਹੈਂ, ਲੁੱਟਣ ਦੇ ਲੱਗੇ ਤੁਸੀਂ।
ਅੱਜ ਲੁੱਟਣੇ ਆ, ਕੱਲ ਨੂੰ ਡਾਉਣੇ ਆ ਕੇ ਨਹੀਂ? ਅੱਜ ਲੁੱਟਣੇ ਕਿ ਕੱਲ ਨੂੰ ਡਾਉਣੇ ਆ? ਅੱਜ ਹਵਾ ਘਰਾਂ ਵੱਲ ਨੂੰ ਆ। ਹਾਂ ਹੀ ਕਰਨਾ, ਇਹ ਆਪਣੀ ਆ। ਇੰਨਾ ਆਹ ਬੜੀਆਂ ਵੱਢਣ ਦੇ ਅੱਗੇ ਭਰਾਵਾ, ਡਬਲੀ ਆ।
ਆਹ ਕਿਹਦੀ ਆ?
ਆਵੇ ਉੱਪਰ
ਆ ਲੈ ਫੜ ਟੇਬਲਾ। ਇੱਥੇ ਆ, ਇੱਥੋਂ ਡਾਉਣ ਦਾ ਨਹੀਂ ਪਤਾ, ਸਿਰ ਤੇ ਪਿੱਚ ਲੱਗਣ ਦੇ ਮੰਮਾ।
ਤੇਲ ਦੇ ਨਾ।
ਭੇਲਿਆ। ਚੱਲ
ਤਲਾਂ ਤਲੋਂ ਪਾ ਲਿਆ ਗੁੱਡੇ ਨੂੰ।
ਸਪੀਕਰ ਨਹੀਂ ਲੈਂਦਾ,
ਉਹ ਪਿੰਨੀ ਨਾ ਨਹੀਂ, ਪਿੰਨੀ ਨਾਲ ਡਾਉਣੇ ਚੱਲ ਤੂੰ।
ਲੱਗ ਗਿਆ ਵਿੱਚ
ਹੈਂ?
ਓਏ ਵੱਡੇ ਨੇ ਭਾਰਾ ਗੁੱਡਾ ਖਿਆਜ ਨਹੀਂ ਛੱਡਣੀ ਆ ਵਾ ਬੜਾ ਕੱਚੇ ਗੁੱਡੇ
ਇੱਥੇ ਗਿਆ।
ਗੁੱਡੇ ਸਾਰੇ ਹੋ ਗਏ।
ਉਹ ਤੇ ਐਕਚੁਅਲੀ ਬਹੁਤ ਪਿੰਨੀ
ਉਹ ਕੁਛ ਨਹੀਂ ਹੁੰਦਾ।
ਓਏ ਪੱਲਾ ਦੇ, ਓਏ ਪੱਲਾ ਤਲਾਂ ਬਹੁਤ ਪੈਂਦਾ ਗੁੱਡੇ ਇਹਨੂੰ ਕਿਹਾ ਉਹ ਨਾ ਡਾ ਦੋਵੇਂ ਲਾਉ
ਟੁੱਟ ਦੇਣਾ।
ਖੈਂ ਚੁੱਕਣ ਦੇ, ਖੈਂ ਚੁੱਕਣ ਦੇ,
ਲਾਉਂਦੇ ਜਿਹੜਾ ਲਾਉਂਦਾ ਇਹਦਾ ਫਾਇਦਾ ਨਹੀਂ ਹੈਗਾ।
ਡਾਉਣ ਦੇ ਆ, ਡਾਉਣ ਦੇ।
ਲਾਲ ਡਾਂਗੇ ਨੇ ਨਾ ਗੁੱਡਾ ਕਸਵਾ ਵਾ।
ਖੈਂ ਚੁੱਕਣ ਦੇ।
ਆਹ ਗੁੱਡੇ ਕੱਸੇ ਜਿਹੜੇ
ਚੱਕ ਲਿਆ ਉਹਨੇ।
ਭਰਾਵਾ ਉੱਤੇ
ਤੁਹਾਨੂੰ ਪਤਾ ਹੀ ਕੱਖ ਨਹੀਂ ਲੱਗਣ ਦਿਆ।
ਆਪਾਂ ਆਪਣੇ ਗੁਰੂ ਭਰਾ ਪਾ ਲਏ ਬਾਬੂ। ਓਏ ਆ ਯਾਰ,
ਹੋਣ ਨਹੀਂ ਡਿਆ ਕੰਮ।
ਵਿਆਹ ਵਿਆਹ ਕਰਨ ਵਿੱਚ ਨਾ
ਨਹੀਂ ਭੇਜਿਆ ਨਹੀਂ ਪਿਆ, ਹੋਣ ਨਹੀਂ ਡਿਆ।
ਲੱਗਦਾ ਉਹਨੇ ਵੀ ਵਧਾ ਜ਼ਿਆਦਾ ਲਿਆ ਮੇਰੇ ਵਾਂਗੂ ਤਾਂ ਹੁਣ।
ਆਵੇ ਆ ਗੱਟੂ ਨਾਲ ਡਲਾ, ਉਹ ਕਿਹੜਾ ਡਾਉਂਦਾ ਹੈ?
ਹਾਂ ਵੇ ਆ ਵੇ ਲਵਿਆ ਪੇਚਾ ਪਿਆ ਹੀ ਫਲੈਰੀ ਦਾ। ਹਾਲਾ
ਓਏ ਰਹਿਣ ਦੇ।
ਪੌੜੀ ਲਾ ਲਾ ਇੱਥੇ, ਇੱਥੇ ਲਾ ਲਾ ਪੌੜੀ।
ਉਹ ਮੇਰੀ ਗੱਲ ਸੁਣ, ਓਏ ਮੇਰੀ ਗੱਲ।
ਮਾਮਾ ਗੱਟੂ ਤੇ ਨਹੀਂ ਡੋਲਾ ਕਦਨਾ।
ਆਵੇ ਆ ਪਿਆ ਗੱਟੂ, ਉਹ ਕਿਹੜਾ ਡਾਉਂਦਾ?
ਇਹਨਾਂ ਤੋਂ ਦਾ ਉਹ ਟੋਟਿਆਂ ਦਾ ਮੰਮਾ ਅੱਗੇ।
ਖੈਂਚਾ ਮਾਰੀ ਉਹ ਭਰਾ ਉਹਦਾ।
ਬਸ ਇੱਕੋ ਡਾਉਣਾ ਮੈਂ ਲਾ ਲਿਓ ਪਤਾ।
ਤੇ ਤੇ ਖੈਂਚਾ ਮਾਰਨ ਤੇ ਤੇ ਟੁੱਟਣ ਦਿਆ ਵਾ।
ਆ ਗਏ ਉਧਰ ਹੀ ਹੁਣ। ਰਹਿਣ ਦੇ, ਰਹਿਣ ਦੇ, ਗੱਲ ਦੇ ਯਾਰ, ਰਹਿਣ ਦੇ ਤੁਸੀਂ।
ਨਾ ਗਿਆ ਨਾ ਗੁੱਡਾ ਕਾ ਉਹ ਫਲੈਰੀ ਗਈ।
ਆ ਯੋਰ
ਹਾਈ ਡੋਰ ਉਧਰ ਜਾ, ਉਧਰ ਦੂਜੇ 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 ਬੰਨੇ ਜਾ।
ਉਹ ਮੁੰਡੇ ਨੂੰ ਫੜ
ਨਿਆਣਿਆਂ ਫੜ ਲੈਣੀ। ਨਹੀਂ ਫੜੀ ਨਹੀਂ ਫੜੀ।
ਉਹ ਜਾ ਜਾ, ਨਹੀਂ ਫੜੀ ਜਾਣੀ।
ਆ ਜਾ ਜਾ ਇੱਧਰ ਆ ਗਿਆ ਸਾਹਮਣੇ ਸਾਹਮਣੇ।
ਉਹ ਧਿਆਨ ਨਾਲ ਸੱਟ ਪੇਟ ਨਾ ਲਵਾ ਲਈ।
ਆਈ ਆਈ ਆਈ, ਬਸ ਆਵੇ ਪਿਆ ਜੀ।
ਪਿੱਛੇ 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 ਪਿੱਛੇ।
ਓਏ ਕੰਧ ਤੇ ਆਵੇ, ਕੰਧ ਤੇ।
ਹਾਈ ਆਈ ਉਰੇ ਬੱਚ। ਕਰੋ ਕਰੋ ਗੁੱਡੇ ਇਕੱਠੇ ਕਰੋ।
ਇਹਨੂੰ ਇੱਕ ਬਾਤ ਲਾ ਬਾਂਹ। ਇੱਧਰ ਲੈ ਆਇਓ, ਇੱਥੇ ਲੈ ਇਹਨੂੰ।
ਇੱਕ ਖਾਲੀ ਗੱਟੂ ਲਿਆ ਵਾ
ਓਏ ਉਹ ਕਿੱਥੋਂ ਫੜ ਕੇ ਲਿਆ? ਓਏ
ਉਹ ਗੋਰੀ
ਖਾਲੀ।
ਫੜ ਲਾ ਕੇ ਉਧਰੋਂ ਫੜ ਲਿਆ ਗੁੱਡਾ।
ਲਾਵੋ ਇੱਥੇ ਸੁੱਟ ਫਲੈਰੀ ਓਏ,
ਉਹ ਪੇਚਾ ਨਾ ਲਾ ਦੀ। ਹਾਲੇ ਵੀ ਮਿੱਤਰਾ ਗੁੱਡਾ ਫੜ ਲਿਆ।
ਫਲੈਰੀ ਸੁੱਟ ਇੱਥੇ।
ਹਾਂ ਲੱਗ ਗਈ, ਲੱਗ ਗਈ ਇਹਨੂੰ ਵੀ। ਹਾਂ ਲੱਗ ਗਈ ਖੈਜ।
ਉਹ ਫਲੈਰੀ ਡੇਪੀ ਓਏ।
ਆ ਵੀਰ ਗੁੱਡੇ ਦੇ ਚਾਹ ਜੇ ਨਹਾਤੇ ਨਹੀਂ ਆ।
ਹੁਣ
ਕੌਣ?
ਵੀਰਾਂ ਨੇ ਗੁੱਡੇ ਦਾ ਚਾਹ ਹੀ ਇੰਨਾ ਨਹਾਤਾ ਨਹੀਂ ਉਹ।
ਭਰਾ ਨਾ ਤੇ ਅਸੀਂ ਇਦਾਂ ਹੀ ਆ ਨਾਤੇ ਆ।
ਮੈਂ ਤੜਕੇ ਹੀ ਨਹਾ ਨੂੰ ਲਿਆ। ਇੱਧਰ ਕਰਨ ਮੂੰਹ ਵਾਲਾ ਗੁੱਡਾ ਉੱਡਿਆ ਹੀ ਹਨਾ,
ਆ ਵਾਹ,
ਜਿਆਦਾ ਘੈਂਟ ਹੀ।
ਨੀਲ ਪੈ ਗਈ ਨਾ ਕੈਨੇਡਾ 'ਚ ਛਿੱਤਰ ਫਿਰੇ ਆ ਕਿਤੇ।
ਤੋੜ ਲੱਗਾ ਤਾਂ ਤੋੜ ਦੇ। ਆਓ ਤੋੜ ਦੇ, ਤੋੜ ਦੇ।
ਮੈਂ ਡਾਲ ਗਏ ਅਸੀਂ।
ਹਾਂ, ਕੀ ਕਹਿੰਦਾ ਓਏ? ਕੀ ਕਹਿੰਦਾ?
ਲੈ ਉਹਨੂੰ ਕਮਲ ਪੈ ਗਏ, ਪਤਾ ਹੀ ਕੱਖ ਨਹੀਂ ਲੱਗਣ ਦਿਆ।
ਆ ਗਏ, ਆ ਗਏ, ਉਹ ਆ ਗਏ,
ਨੀਲਾ ਥੋੜਾ ਆਇਆ, ਉਹ ਡਾਉਂਦੇ ਆ ਮਗਰ ਬੜੇ ਉੱਡਣ ਦੇ। ਆਪਣਾ ਲੱਗਾ ਟਿੱਕੇ।
ਹਵਾ ਆਉਂਦੀ ਆ ਹੁਣ, ਆਉਂਦੀ ਆ ਵਾ।
ਉਹ ਡਾਉਂਦੇ ਮੈਨੂੰ ਨਹੀਂ ਪਤਾ। ਉਹ ਆ ਗਈ ਉਹ। ਹਾਈ ਡੋਰ ਪੈਣ ਦੀ। ਹਾਈ
ਆ ਗਏ, ਆ ਗਏ।
ਓਏ ਲਿਆ ਦਿਆ ਤੂੰ।
ਏ ਆ ਡਿਆ ਵਾ। ਨਹੀਂ ਸਹੀ ਹੈ, ਠੀਕ ਹੈ।
ਉਹ ਤੂੰ ਕੀ ਦੇਣਾ?
ਫੀਲਾਂ ਨਾ ਤੋੜ ਲਈ। ਪਾੜ ਗਿਆ ਈ ਗੁੱਡਾ, ਟੇਪ ਲਾ ਹੁਣ। ਪੂਲੀ ਗੁੱਡੇ ਚੱਲਣ ਦੇ ਹੁਣ ਤੇ। ਹਵਾ ਤੇਜ਼ ਹੋ ਜੇ ਨਾ ਮਾੜੀ ਜੀ, ਫਿਰ ਕੰਮ ਸਹੀ ਆ।
ਲੈ
ਪਰੇ ਕਰ।
ਔਖਾ ਹੀ ਆ ਤੇਰਾ ਵੀ, ਔਖਾ ਹੀ ਆ, ਤੈਨੂੰ ਦੱਸਿਆ। ਮੰਮਾ ਲੋਕਾਂ ਨੂੰ ਜ਼ਿਆਦੀਆਂ ਤੇ ਆਪਣੀਆਂ ਹੀ ਅੱਗੇ ਤੁਰੀਆਂ ਫਿਰਦੀਆਂ ਗੁੱਡੀਆਂ। ਤੇ ਜਿਹੜੀ ਵੇਖੋ ਉਹਨੇ ਕਹੀਏ ਇਹਦੇ ਨਾਲ ਪੇਚਾ ਲਈਏ, ਉਹ ਵੀ ਆਪਣੀ ਆ।
ਆਹ ਕਿਸੇ ਨੇ ਕਹਿਣਾ ਪੇਚੇ ਨੀ ਲਾਉਂਦੇ।
ਆਹੋ, ਤੇ ਹੁਣ ਦੋ ਉੱਥੋਂ ਉਡਾਉਂਦੇ ਆ, ਤਿੰਨ ਆਪਾਂ ਇੱਥੋਂ ਗੁੱਡੀਆਂ ਉਡਾਉਂਦੇ ਆ।
ਇਹਨਾਂ ਹੁੰਦਾ।
ਓ ਜਾ ਓਏ।
ਉਡਾ ਲਈ ਆ, ਬਸ ਠੀਕ ਆ, ਕੋਈ ਨੀ ਹੁੰਦਾ, ਨਵੀਂ ਉਡਾ ਲਾ ਹੁਣ।
ਲੈ ਗੋਰੀ ਡਾ ਤੂੰ ਵੀ।
ਮੈਂ ਤੇ ਦਾ ਜਾਣੇ, ਮੈਂ ਹੀ ਦੱਸ ਲਿਆ ਤੂੰ।
ਔਖਾ ਇਹਦਾ, ਔਖਾ ਇਹਨਾਂ ਦਾ।
ਗੋਰੀ ਗੋਰੀ ਉਧਰ ਗੁੱਡਾ ਵਾ ਕਿੱਥੋਂ ਜਾਂਦੇ।
ਹਾਂ, ਉਹ ਨਹੀਂ ਹੈ ਨਹੀਂ ਡੋਰ ਉਹਦੇ ਮਗਰ।
ਕਿਉਂ ਨਹੀਂ ਆਈਦੇ ਮਗਰ ਡੋਰ ਆਵੇ ਹੈਗੀ ਆ।
ਉਹ ਸ਼ਾਹ ਬਹਾਦਰ ਦਾ ਮੁੰਡਾ ਚੜਿਆ, ਉਹ ਕੁੜੀ ਆ।
ਉਹ ਉੱਪਰ ਵਾਲੀ ਸਭ ਤੋਂ
ਹਾਂ ਵੱਢ ਛਪੰਜੇ ਜਿਹਾ।
ਉਹ ਕਿੱਦਾਂ ਦਵਾ ਵਾਂਗ ਉਹ ਐਨ ਉੱਡਣ ਦੇ ਆ, ਆਪਣਾ ਉਹਨੂੰ।
ਹੋ ਗਈ ਓ।
ਆ ਵੇਖ।
ਆ ਮੁੰਡੇ ਨੇ ਡਾਇਆ ਹੀ ਵੱਡਾ ਗੁੱਡਾ।
ਮੁੰਡਾ ਇਹ ਮੁੰਡਾ ਲੂਮੀਆਂ ਵਾਲਾ ਵਾ।
ਇਹ ਕਿਸਮਤ ਵਾਲਾ ਗੁੱਡਾ,
ਗੁੱਡਾ ਕਿਸਮਤ ਵਾਲਾ ਆ।
ਗੁੱਡਾ ਕਿਸਮਤ ਵਾਲਾ ਆ। ਆ ਗੁਲਾਬੀ ਜਿਹੇ ਨਾਲ ਲਾ ਦੇ, ਹਾਵੇ ਤੇਰੇ ਲੱਗ ਗਈ।
ਕਿਹੜਾ ਗੁਲਾਬੀ ਆ?
ਹਾਵੇ ਗੁਲਾਬੀ ਆ।
ਮੁੜ ਕੇ ਖਿੱਚ ਲੈਣਗੇ, ਕੀ ਫਾਇਦਾ ਆ।
ਕਿੰਨਾ ਦੇ ਤਾਂ ਆ, ਮੁੜ ਕੇ ਕਿੱਥੇ ਖਿੱਚਣਾ ਵਾ? ਤੂੰ ਲੱਗਦਾ ਹੱਥ ਚ ਪੱਜ ਜੇ ਨਾ ਥੱਲੇ ਲਾ ਲੈਣਾ ਹੀ।
ਦੋਵਾਂ ਚ ਫੇਰ ਤੇਰੀ ਡੋਰ ਤੇ ਨਹੀਂ ਆ ਓਏ।
ਮੇਰੀ ਡੋਰ ਆ ਕੋਠੇ ਸਾਹਮਣੇ ਪੈਂਦੀ ਵੇਖੀ। ਮੈਨੂੰ ਪਤਾ ਤੂੰ ਥੱਲੇ ਥੱਲੇ ਕਰਨਾ ਤਾਂ ਮੈਂ ਇਹਨੂੰ ਕੀਤਾ ਹੁਣ। ਕਰਨ ਤੂੰ ਤਾਂ ਲੈ ਆਂਦੀ ਮੇਰੇ ਗੁੱਡੇ ਨੂੰ। ਤਾਂ ਚੁੱਕ ਲੈ ਮਾਰ ਚੁੱਕ ਲਈ ਤਾਂ।
ਤੇਰੀ ਗੁੱਡੀ ਲੱਤ ਵੜੀ ਗਈ ਉਸਤਾਦ।
ਮੇਰੀ ਮਾਰਿਆ ਆ।
ਕੀ ਹਵਾ ਉਹ ਪਾਣੀ ਲੱਗਣ ਦੀ?
ਹਵਾ ਨਹੀਂ ਲੱਗਣ ਦੀ, ਗੁੱਡਾ ਤਾਂ ਪਿਆ ਆ ਤੇ।
ਆਹੋ, ਕੀ ਕਰਦੇ ਆ ਤੇਰੇ?
ਪਾਸਾ ਪਲਟਾ ਕੇ ਬਲੇਟਾ।
ਤੁਸੀਂ ਆਪਸ ਚ ਹੀ ਲਾ ਲੂ ਲੈਣਾ ਲੱਗਦਾ।
ਕੁਛ ਨਹੀਂ ਕਰਦੇ, ਆਪਸ ਨਹੀਂ ਕਰਦੇ। ਗੁੱਡਾ ਦੇ ਕੇ ਪਾਸੇ ਨੂੰ ਆਉਣ ਨਹੀਂ ਪਿਆ ਤੇ ਕਰਨ ਪਿਆ ਪੇਚਾ। ਆ ਸਾਲਾ ਠਾਂ ਨਹੀਂ ਆਉਂਦਾ ਯਾਰ।
ਕੋਈ ਨਹੀਂ, ਕੋਈ ਨਹੀਂ, ਆ ਜਾਊਗਾ ਬੇਟਾ। ਰੂਹਾਂ ਹੁਣ ਗੁੱਡਾ ਚੱਕ ਕਰ, ਕਿੰਨਾ ਉੱਡਿਆ, ਧੁੱਪ ਮਾੜੀ ਜੀ ਨਿਕਲੀ ਨਾ।
ਇਹ ਡੋਰ ਨਾ ਦੇਖੋ।
ਇੰਨੇ ਰਹਿ ਗਏ ਆਪਣੇ, ਇੰਨੇ ਰਹਿ ਗਏ। ਬਹੁਤਾ ਗੁੱਡਾ ਉੱਡਿਆ ਹੀ ਹੁਣ ਤੇ।
ਲੱਖ ਖੁਸ਼ੀਆਂ ਪਾਤਸ਼ਾਹੀਆਂ।